ਗੱਲ ਮੌਸਮ ਦੀ ਕਰਦੇ ਹਾਂ। ਪੰਜਾਬ 'ਚ ਮੁੜ ਤੋਂ ਦੋ ਦਿਨਾਂ ਦੇ ਲਈ ਸੀਤ ਲਹਿਰ ਦਾ ਯੈਲੋ ਅਲਰਟ ਜਾਰੀ ਹੈ। ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ, ਫਰੀਦਕੋਟ ਸਮੇਤ ਕਈ ਜ਼ਿਲ੍ਹਿਆਂ ਦੇ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਤਾਪਮਾਨ ਦੇ ਵਿੱਚ ਲਗਾਤਾਰ ਗਿਰਾਵਟ ਦਰਜ ਕੀਤੀ ਜਾ ਰਹੀ ਹੈ। ਮੌਸਮ ਵਿਭਾਗ ਦੇ ਮੁਤਾਬਕ ਆਉਣ ਵਾਲੇ ਦਿਨਾਂ ਦੇ ਵਿੱਚ ਠੰਡ ਹੋਰ ਵਧਣ ਦੀ ਸੰਭਾਵਨਾ ਹੈ। ਮੇਰੇ ਨਾਲ ਮੇਰੇ ਸਹਿਯੋਗੀ ਅੰਕੁਸ਼ ਡੋਬਾਲ ਮੰਡੀ ਤੋਂ ਸਾਡੇ ਨਾਲ ਲਾਈਵ ਜੁੜੇ ਹੋਏ ਨੇ, ਰੋਹਿਤ ਬਾਂਸਲ ਚੰਡੀਗੜ੍ਹ ਤੋਂ ਜੁੜੇ ਹੋਏ ਨੇ ਤੇ ਕੁਲਬੀਰ ਬੀਰਾ ਬਠਿੰਡਾ ਤੋਂ ਸਾਡੇ ਨਾਲ ਜੁੜੇ ਹੋਏ ਨੇ ਤੇ ਇਹਨਾਂ ਜਗ੍ਹਾਵਾਂ ਦਾ ਵੱਖ-ਵੱਖ ਮੌਸਮ ਦੱਸਾਂਗੇ। ਤੇ ਸਭ ਤੋਂ ਪਹਿਲਾਂ ਰੁਖ ਕਰਦੇ ਹਾਂ ਰੋਹਿਤ ਬਾਂਸਲ ਦਾ, ਜੋ ਕਿ ਸਾਨੂੰ ਚੰਡੀਗੜ੍ਹ ਦਾ ਹਾਲ ਦੱਸਣਗੇ। ਤਾਂ ਰੋਹਿਤ, ਚੰਡੀਗੜ੍ਹ ਦੇ ਵਿੱਚ ਇਸ ਵਕਤ ਕਿਹੋ ਜਿਹਾ ਮੌਸਮ ਹੈ, ਕੀ ਕਹਿ ਰਿਹਾ ਮੌਸਮ?
ਜਿਹੜੀ ਉਹ ਪਹਿਲਾਂ ਦੇ ਮੁਕਾਬਲੇ ਵਧਣੀ ਜ਼ਰੂਰ ਸ਼ੁਰੂ ਹੋ ਚੁੱਕੀ ਹੈ ਕਿ ਸਿੱਧੇ ਤੌਰ ਦੇ ਉੱਪਰ ਦੇਖੀਏ ਤਾਂ ਪੂਰਾ ਪੰਜਾਬ ਵੀ ਠੰਡ ਦੀ ਚਪੇਟ ਦੇ ਵਿੱਚ ਆਉਂਦਾ ਨਜ਼ਰ ਆ ਰਿਹਾ, ਪਰ ਜਿਸ ਤਰੀਕੇ ਦੀ ਠੰਡ ਦਸੰਬਰ ਮਹੀਨੇ ਦੇ ਵਿੱਚ ਪੈਣੀ ਚਾਹੀਦੀ ਹੈ, ਹਾਲੇ ਤੱਕ ਉਹ ਪ੍ਰਕੋਪ ਹੈ ਜਿਹੜਾ ਠੰਡ ਦਾ ਪੰਜਾਬ ਦੇ ਅੰਦਰ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਜੇਕਰ ਡਾਊਨ ਮਾਲਵਾ ਏਰੀਆ ਦਾ ਜ਼ਿਕਰ ਕੀਤਾ ਜਾਵੇ, ਜਿਸ ਦੇ ਵਿੱਚ ਬਠਿੰਡਾ ਹੈ, ਮਾਨਸਾ ਹੈ, ਮੁਕਤਸਰ ਹੈ, ਫਿਰੋਜ਼ਪੁਰ ਹੈ, ਫਾਜ਼ਿਲਕਾ ਹੈ, ਇਹ ਜਿਹੜੇ ਇਲਾਕੇ ਨੇ, ਜਿਹੜੇ ਕਹਿਣ ਦਾ ਭਾਵ ਕਿ ਰਾਜਸਥਾਨ ਬੈਲਟ ਦੇ ਨਾਲ ਦੇ ਜਾਂ ਨੇੜੇ ਦੇ ਇਲਾਕੇ ਨੇ, ਉਹਨਾਂ ਏਰੀਆ ਦੇ ਵਿੱਚ ਵੀ ਠੰਡ ਦਾ ਅਸਰ ਹੈ ਜਿਹੜਾ ਉਹ ਦਿਖਣਾ ਜ਼ਰੂਰ ਸ਼ੁਰੂ ਹੋ ਚੁੱਕਿਆ। ਇੱਕ ਵੱਡਾ ਕਾਰਨ ਕੀ ਹੈ ਕਿ ਰੇਤੀਲਾ ਇਲਾਕਾ ਹੈਗਾ ਔਰ ਜਿਹੜਾ ਵੀ ਰੇਤੀਲਾ ਇਲਾਕਾ ਹੁੰਦਾ ਹੈਗਾ ਉਸ ਜਗ੍ਹਾ ਦੇ ਉੱਪਰ ਠੰਡ ਵੀ ਜ਼ਿਆਦਾ ਪੈਂਦੀ ਹੈ, ਗਰਮੀ ਵੀ ਜ਼ਿਆਦਾ ਪੈਂਦੀ ਹੈਗੀ ਔਰ ਇਹੀ ਇੱਕ ਵੱਡਾ ਕਾਰਨ ਹੈਗਾ ਕਿ ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਠੰਡ ਦਾ ਅਸਰ ਹੈਗਾ ਉਹ ਜ਼ਿਆਦਾ ਦਿਖਾਈ ਦੇ ਰਿਹਾ। ਹਾਲਾਂਕਿ ਜੇਕਰ ਉੱਪਰ ਵਾਲੇ ਪੰਜਾਬ ਵਾਲੇ ਪਾਸੇ ਦੇਖੀਏ ਤਾਂ ਪਟਿਆਲਾ ਹੋਇਆ, ਫਤਿਹਗੜ੍ਹ ਸਾਹਿਬ ਹੋਇਆ, ਮੋਹਾਲੀ ਹੋਇਆ, ਉਸ ਤਰੀਕੇ ਦਾ ਅਸਰ ਠੰਡ ਦਾ ਹਾਲੇ ਤੱਕ ਨਜ਼ਰ ਨਹੀਂ ਆ ਰਿਹਾ ਹੈਗਾ। ਹਾਲਾਂਕਿ ਪਹਾੜਾਂ ਦੇ ਵਿੱਚ ਜ਼ਰੂਰ ਬਰਫ਼ਬਾਰੀ ਦੀਆਂ ਜਿਹੜੀਆਂ ਗੱਲਾਂ ਸੀ ਉਹ ਸਾਹਮਣੇ ਆਈਆਂ, ਪਰ ਉਸ ਤਰੀਕੇ ਦੇ ਨਾਲ ਮੈਦਾਨੀ ਇਲਾਕਿਆਂ ਦੇ ਵਿੱਚ ਕਿਉਂਕਿ ਹਵਾ ਹਾਲੇ ਉਸ ਤਰੀਕੇ ਦੇ ਫਲੋ ਦੇ ਵਿੱਚ ਨਹੀਂ ਚੱਲ ਰਹੀ ਹੈ, ਇਹੀ ਵਜ੍ਹਾ ਹੈਗੀ ਕਿ ਠੰਡ ਹੈ ਜਿਹੜੀ ਉਹ ਉਸ ਤਰੀਕੇ ਨਾਲ ਵਧਦੀ ਹੋਈ ਨਜ਼ਰ ਨਹੀਂ ਆ ਰਹੀ, ਕਿਉਂਕਿ ਜਦੋਂ ਤੇਜ਼ ਹਵਾਵਾਂ ਚੱਲਦੀਆਂ ਨੇ ਤਾਂ ਉਹ ਆਪਣੇ ਨਾਲ ਜਿਹੜੀਆਂ ਪਹਾੜਾਂ ਤੋਂ ਬਰਫ਼ ਹੈ ਉਸ ਦਾ ਅਸਰ ਮੈਦਾਨੀ ਇਲਾਕਿਆਂ ਤੱਕ ਲੈ ਕੇ ਆਉਂਦੀਆਂ ਨੇ ਔਰ ਉਸੇ ਵਜ੍ਹਾ ਦੇ ਕਰਕੇ ਜਿਹੜਾ ਕਹੀਏ ਕਿ ਮੌਸਮ ਦੇ ਵਿੱਚ ਇੱਕ ਵੱਡਾ ਬਦਲਾਅ ਹੈਗਾ ਉਹ ਨਜ਼ਰ ਆਉਂਦਾ ਹੈਗਾ। ਜਿੰਨੀ ਦੇਰ ਤੱਕ ਸ਼ੀਤ ਲਹਿਰ ਹੈ ਜਿਹੜੀ ਉਹ ਸ਼ੁਰੂ ਨਹੀਂ ਹੋਏਗੀ, ਉਨੀ ਦੇਰ ਤੱਕ ਸ਼ਾਇਦ ਠੰਡ ਦਾ ਜਿਹੜਾ ਅਸਰ ਹੈਗਾ ਉਹ ਦਿਖਾਈ ਨਹੀਂ ਦੇਗਾ। ਧੁੰਦ ਦਾ ਅਸੀਂ ਜ਼ਿਕਰ ਕਰੀਏ, ਆਮ ਤੌਰ ਤੇ ਜ਼ਿਆਦਾਤਰ ਪੰਜਾਬ ਦੇ ਵਿੱਚ ਉਸ ਤਰੀਕੇ ਦੇ ਨਾਲ ਕੋਈ ਖਾਸ ਜਿਹੜੀ ਧੁੰਦ ਹੈਗੀ ਉਹ ਵੀ ਨਜ਼ਰ ਨਹੀਂ ਆਉਂਦੀ ਹੈਗੀ ਔਰ ਇਹੀ ਇੱਕ ਵੱਡਾ ਕਾਰਨ ਹੈਗਾ ਕਿ ਜ਼ਿਆਦਾਤਰ ਜਿਹੜਾ ਮੌਸਮ ਹੈ ਉਹ ਹਾਲੇ ਤੱਕ ਕਲੀਅਰ ਨਜ਼ਰ ਆ ਰਿਹਾ ਹੈਗਾ। ਕੁਝ ਇਲਾਕਿਆਂ ਦੇ ਵਿੱਚ ਜ਼ਰੂਰ ਧੁੰਦ ਦਾ ਜਿਹੜਾ ਅਸਰ ਹੈਗਾ ਉਹ ਦੇਖਣ ਨੂੰ ਮਿਲਦਾ, ਪਰ ਸੂਰਜ ਵੀ ਸਵੇਰੇ ਸੱਤ ਸਵਾ ਸੱਤ ਦੇ ਕਰੀਬ ਜਿਹੜਾ ਕਹੀਏ ਕਿ ਚੜ੍ਹ ਜਾਂਦਾ ਹੈਗਾ ਔਰ ਇਸ ਵਜ੍ਹਾ ਦੇ ਕਰਕੇ ਜਿਹੜੀ ਉਸ ਤੋਂ ਹੀ ਜਿਹੜੀ ਗਰਮੀ ਹੈਗੀ ਉਹ ਵਧਣੀ ਸ਼ੁਰੂ ਹੋ ਜਾਂਦੀ ਹੈ ਔਰ ਉਸ ਤਰੀਕੇ ਨਾਲ ਜਿਹੜੀ ਠੰਡ ਹੈ ਉਹ ਹਾਲੇ ਤੱਕ ਪੰਜਾਬ ਦੇ ਅੰਦਰ ਨਜ਼ਰ ਨਹੀਂ ਆ ਰਹੀ ਹੈ। ਜੀ।
ਜੀ, ਤਾਂ ਜਾਣਕਾਰੀ ਲਈ ਧੰਨਵਾਦ। ਸਾਡੇ ਨਾਲ ਜੁੜੇ ਰਹੋ ਤੇ ਤਸਵੀਰਾਂ ਦਿਖਾਉਂਦੇ ਰਹੋ। ਤੇ ਹੁਣ ਰੁਖ ਕਰਦੇ ਹਾਂ ਅੰਕੁਸ਼ ਡੋਬਾਲ ਦਾ, ਜੋ ਸਾਡੇ ਨਾਲ ਮੰਡੀ ਤੋਂ ਜੁੜੇ ਹੋਏ ਨੇ। ਅੰਕੁਸ਼, ਮੰਡੀ ਦੇ ਮੌਸਮ ਦਾ ਕੀ ਹਾਲ ਹੈ? ਕਿਉਂਕਿ ਜੇ ਪਹਾੜਾਂ ਦੇ ਵਿੱਚ ਮੌਸਮ ਬਦਲੇਗਾ, ਉੱਥੇ ਠੰਡ ਵਧੇਗੀ, ਤਾਂ ਇਸ ਦੇ ਨਾਲ ਪੰਜਾਬ ਤੇ ਵੀ ਅਸਰ ਦਿਖੇਗਾ।
हिमाचल प्रदेश की अगर हम बात करें तो मौसम लगातार शुष्क बना हुआ है। नवंबर महीने में पचानवे फीसदी तक कम और दिसंबर महीने के जो ग्यारह दिन हुए इसमें सौ फीसदी तक कम बर्फबारी और बारिश हुई है। यानी कि एक एक बूंद का इंतजार फिलहाल हिमाचल प्रदेश में किया जा रहा है। और नवंबर महीने में जिस तरह की बारिश होती रही है वैसी बारिश देखने के लिए नहीं मिली। हालांकि अगर ठंड की बात करें तो सुबह और शाम के वक्त खासी ठंड देखने के लिए मिल रही है। यह जिला मंडी का सुंदरनगर इलाका है और आप देख पा रहे होंगे कि जो धुंध है वो एक इलाके में छाई हुई है। हालांकि धूप भी आने वाली है, इससे पहले धुंध धीरे धीरे छंटती हुई नजर आ रही है। लेकिन ये जो पूरा इलाका है ये लेक के साथ लगता हुआ इलाका है, इसलिए यहाँ पर ठंड भी ज्यादा रहती है। अगर तापमान की बात करें हम पूरे प्रदेश भर में तो जो पहाड़ है ताबो में माइनस सात पॉइंट छह डिग्री तक तापमान रिकॉर्ड किया जा रहा है। वहीं अगर हम अधिकतम तापमानों की बात करें तो ऊना में सबसे ज्यादा पच्चीस डिग्री तक तापमान रिकॉर्ड किया गया है। और इस पूरे इलाके की बात करें तो यहाँ पर दोपहर के वक्त तापमान बीस डिग्री तक चला जाता है, लेकिन जब शाम होती है तो शाम होते होते ये तापमान दो से तीन डिग्री तक लुढ़क जाता है। यानी कि जो अधिकतम तापमान है और न्यूनतम तापमान है उसमें बहुत ज्यादा अंतर है। यही वजह है कि लोग वायरल की चपेट में आ रहे हैं और शुष्क ठंड से परेशान हो रहे हैं। लंबे वक्त से बर्फबारी और बारिश का इंतजार किया जा रहा है। बर्फबारी बारिश होगी तो इससे ना सिर्फ किसान बागवानों को फायदा होगा, बल्कि जो हिमाचल प्रदेश के साथ लगते इलाके हैं हरियाणा, पंजाब, दिल्ली, एन सी आर, इन इलाकों में भी फायदा होगा और जो शुष्क ठंड पड़ रही है उससे लोगों को राहत नजर आएगी।
ठीक है अंकुश, तो आप हमें तस्वीरें दिखाते रहें। ਤੇ ਹੁਣ ਅਸੀਂ ਰੁਖ ਕਰਦੇ ਹਾਂ ਕੁਲਬੀਰ ਬੀਰਾ, ਜੋ ਕਿ ਸਾਡੇ ਨਾਲ ਬਠਿੰਡਾ ਤੋਂ ਜੁੜੇ ਹੋਏ ਨੇ। ਤਾਂ ਕੁਲਬੀਰ, ਬਠਿੰਡਾ ਦਾ ਮੌਸਮ ਕਿਹੋ ਜਿਹਾ ਹੈ? ਇੱਥੇ ਤਾਪਮਾਨ ਦੇ ਵਿੱਚ ਕਿੰਨੀ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ?
ਲਗਾਤਾਰ ਮੌਸਮ ਵਿਭਾਗ ਵੱਲੋਂ ਯੈਲੋ ਅਲਰਟ ਜਿਹੜਾ ਜਾਰੀ ਕੀਤਾ ਜਾ ਰਿਹਾ ਹੈ, ਲੇਕਿਨ ਜੇ ਗੱਲ ਕਰੀਏ ਮੌਸਮ ਦੀ ਤਾਂ ਮੌਸਮ ਉਸ ਤਰ੍ਹਾਂ ਦਾ ਮੌਸਮ ਹਜੇ ਨਹੀਂ ਹੈ, ਕਿਉਂਕਿ ਜੇ ਠੰਡ ਦੀ ਗੱਲ ਕਰੀਏ ਤਾਂ ਠੰਡ ਜਿਹੜੀ ਆ ਰਾਤ ਦੇ ਸਮੇਂ ਜ਼ਰੂਰ ਜਿਹੜਾ ਚਾਰ ਡਿਗਰੀ ਤੋਂ ਲੈ ਕੇ ਦਸ ਡਿਗਰੀ ਦੇ ਵਿਚਕਾਰ ਜਿਹੜਾ ਉਸ ਟਾਈਮ ਜਿਹੜਾ ਮੌਸਮ ਜਿਹੜਾ ਖਾਸ ਕਰਕੇ ਸੈਂਟੀਗ੍ਰੇਡ ਜਿਹੜਾ ਤਾਪਮਾਨ ਆ ਉਹ ਰਹਿੰਦਾ, ਲੇਕਿਨ ਦਿਨ ਵੇਲੇ ਜਿਹੜਾ ਉਹ ਧੁੱਪ ਜਿਹੜੀ ਆ ਉਹ ਸਵੇਰੇ ਸੱਤ ਸਾਢੇ ਸੱਤ ਵਜੇ ਸੂਰਜ ਜਦੋਂ ਨਿਕਲਦਾ ਤਾਂ ਉਸ ਤੋਂ ਬਾਅਦ ਜਿਹੜਾ ਮੌਸਮ ਜ਼ਰੂਰ ਸਾਰਾ ਦਿਨ ਜਿਹੜਾ ਠੀਕ ਰਹਿੰਦਾ, ਧੁੱਪ ਰਹਿੰਦੀ ਹੈ, ਤਾਂ ਜਿਸ ਦੇ ਨਾਲ ਹਲਕੀ ਫੁਲਕੀ ਜਿਹੜੀ ਹੈ ਗਰਮੀ ਵੀ ਰਹਿੰਦੀ ਹੈ। ਲੇਕਿਨ ਸ਼ਾਮ ਦਾ ਤੇ ਸਵੇਰ ਦਾ ਮੌਸਮ ਹੈ ਜਿਹੜਾ ਉਹ ਬਹੁਤ ਠੰਡਾ ਹੈ। ਲੇਕਿਨ ਖਾਸ ਕਰਕੇ ਖੇਤਾਂ ਦੇ ਵਿੱਚ ਜਿਹੜੇ ਏਰੀਏ ਦੇ ਵਿੱਚ ਖੇਤਾਂ ਦੇ ਵਿੱਚ ਜਿਹੜੀਆਂ ਸੜਕਾਂ ਨੇ ਉਹਨਾਂ ਦੇ ਉੱਤੇ ਧੁੰਦ ਵੀ ਦਿਖਾਈ ਦੇ ਰਹੀ ਹੈ, ਕਿਉਂਕਿ ਕਣਕ ਬੀਜੀ ਹੋਣ ਕਾਰਨ ਜਿੱਥੇ ਜਿੱਥੇ ਵੀ ਪਾਣੀ ਲੱਗਦਾ ਤਾਂ ਉੱਥੇ ਧੁੰਦ ਜਿਹੜੀ ਹੈ ਉਹ ਜ਼ਰੂਰ ਨਜ਼ਰ ਆਉਂਦੀ ਹੈ। ਲੇਕਿਨ ਮੌਸਮ ਫਿਲਹਾਲ ਜਿਹੜਾ ਉਹ ਆਮ ਦੀ ਤਰ੍ਹਾਂ ਹੀ ਜਿਹੜਾ ਚੱਲ ਰਿਹਾ, ਲੇਕਿਨ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਮੌਸਮ ਵਿਭਾਗ ਨੇ ਕਿਹਾ ਕਿ ਜਿਸ ਤਰ੍ਹਾਂ ਠੰਡ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਹੁਤ ਵਧੇਗੀ ਔਰ ਇਹ ਪਿਛਲੇ ਸਾਲਾਂ ਦੇ ਮੁਕਾਬਲੇ ਵੀ ਇਸ ਵਾਰ ਜਿਹੜੀ ਆ ਵਧਣ ਦੀ ਹੋਰ ਸੰਭਾਵਨਾ ਹੈਗੀ ਆ। ਲੇਕਿਨ ਗੱਲ ਕਰੀਏ ਤਾਂ ਕੁਝ ਜਿਹੜੇ ਲੋਕ ਸੈਰ ਸਪਾਟੇ ਵਾਲੇ ਨੇ ਉਹਨਾਂ ਨੂੰ ਜ਼ਰੂਰ, ਕਿਉਂਕਿ ਖੁਸ਼ਕ ਠੰਡ ਹੋਣ ਕਾਰਨ ਖਾਂਸੀ ਜ਼ੁਕਾਮ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ, ਤੇ ਲੇਕਿਨ ਉਹਨਾਂ ਨੂੰ ਵੀ, ਖਾਸ ਕਰਕੇ ਬਜ਼ੁਰਗਾਂ ਨੂੰ ਵੀ ਜਿਹੜਾ ਠੰਡ ਦੇ ਵਿੱਚ ਬਾਹਰ ਜਾਣ ਤੋਂ ਰੋਕਿਆ ਹੋਇਆ। ਡਾਕਟਰਾਂ ਨੇ ਵੀ ਇਹ ਗੱਲ ਕਹੀ ਹੈ ਕਿ ਤੁਸੀਂ ਜਿਹੜਾ ਸੈਰ ਸਪਾਟੇ ਨੇ ਹੁਣ ਉਹ ਸਵੇਰ ਦੇ ਨਾ ਕਰੋ, ਕਿਉਂਕਿ ਆਕਸੀਜਨ ਦੇ ਵਿੱਚ ਜਿਹੜਾ ਕਾਫੀ ਜ਼ਿਆਦਾ ਫਰਕ ਪੈਣਾ ਸ਼ੁਰੂ ਹੋ ਗਿਆ, ਕਿਉਂਕਿ ਘੱਟ ਹੋ ਜਾਂਦੀ ਹੈ ਧੁੰਦ ਕਾਰਨ ਜਾਂ ਇਸ ਠੰਡੇ ਮੌਸਮ ਕਾਰਨ। ਤਾਂ ਜਦੋਂ ਮੌਸਮ ਖੁੱਲੇਗਾ ਤਾਂ ਉਸ ਟਾਈਮ ਹੀ ਜਾਓ। ਲੇਕਿਨ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਲੱਗ ਰਿਹਾ ਹੈ ਕਿ ਲਗਾਤਾਰ ਜਿਹੜੀ ਠੰਡ ਵਧ ਰਹੀ ਹੈ, ਲੇਕਿਨ ਪਿਛਲੇ ਸਾਲਾਂ ਦੇ ਮੁਕਾਬਲੇ ਇਸ ਵਾਰ ਹਜੇ ਤੱਕ ਠੰਡ ਨਹੀਂ ਪਈ। ਤਾਂ ਕੁਝ ਲੋਕ ਵੀ ਜਿਨ੍ਹਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਆ ਠੰਡ ਹੋਰ ਵਧੇਗੀ, ਕਿਉਂਕਿ ਜਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਉਹ ਲੱਗ ਰਹੇ ਨੇ, ਤਾਂ ਜ਼ਰੂਰ ਜਿਹੜੀ ਆ ਠੰਡ ਆ ਉਹ ਪਿਛਲੇ ਸਾਲਾਂ ਦੇ ਮੁਕਾਬਲੇ ਵਧੂਗੀ। ਲੇਕਿਨ ਫਿਲਹਾਲ ਜਿਹੜੀ ਆ ਮੌਸਮ ਠੀਕ ਚੱਲ ਰਿਹਾ ਹੈ, ਲੇਕਿਨ ਲੋਕਾਂ ਨੂੰ ਸਤਰਕ ਰਹਿਣ ਦੀ ਜ਼ਰੂਰ ਸਲਾਹ ਜਿਹੜੀ ਆ ਡਾਕਟਰ ਦੇ ਰਹੇ ਨੇ, ਕਿਉਂਕਿ ਮੌਸਮ ਜਿਹੜਾ ਕਿਸੇ ਟਾਈਮ ਵੀ ਕਰਵਟ ਬਦਲ ਸਕਦਾ ਹੈ। ਜੀ।
ਠੀਕ ਹੈ, ਤਾਂ ਜਾਣਕਾਰੀ ਲਈ ਤੁਹਾਡਾ ਸਭ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਵੱਖ-ਵੱਖ ਜਗ੍ਹਾ ਦਾ ਮੌਸਮ ਦੱਸਿਆ। ਤੇ ਤਾਪਮਾਨ ਦੇ ਵਿੱਚ ਵੀ ਲਗਾਤਾਰ ਜਿਹੜੀ ਆ ਹੁਣ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ, ਮੌਸਮ ਬਦਲ ਰਿਹਾ ਹੈ, ਇਲਾਕਿਆਂ ਦੇ ਵਿੱਚ ਸੀਤ ਲਹਿਰ ਵੀ ਜਿਹੜੀ ਆ ਉਹ ਜਾਰੀ ਕੀਤੀ ਗਈ ਹੈ।